ਤੁਸੀਂ ਇਹ ਦੇਖੋ ਜੀ, ਪਹਿਲਾਂ ਸਾਡੇ ਬਜ਼ੁਰਗ ਕਰਦੇ ਹੁੰਦੇ ਸੀ, ਸਾਡੇ ਡੈਡੀ ਕਰਦੇ ਹੁੰਦੇ ਸੀ। ਉਸ ਤੋਂ ਬਾਅਦ ਵੀਹ ਬਾਈ ਸਾਲ ਹੋ ਗਏ ਜੀ ਮੈਨੂੰ ਇਹ ਕੰਮ ਕਰਦੇ ਆਂ। ਮੈਨੂੰ ਇੱਥੇ ਹੋ ਗਏ ਘੱਟੋ ਘੱਟ ਪੈਂਤੀ ਸਾਲ। ਜਿਵੇਂ ਸਰਵਾਈਕਲ ਹੋ ਗਿਆ, ਟਾਈਫਾਈਡ ਹੋ ਗਿਆ, ਯੂਰੀਆ ਐਸਿਡ ਹੋ ਗਿਆ ਤੇ ਆਹ ਹੱਥ ਪੈਰ ਸੁੱਜ ਜਾਂਦੇ ਆ, ਇਹ ਹਰ ਚੀਜ਼ ਦਾ ਧਾਗਾ ਪਾਈਦਾ ਜੀ ਆਪਾਂ।
ਤੇ ਕਿੱਥੋਂ ਕਿੱਥੋਂ ਲੋਕ ਆਪਣੇ ਕੋਲ ਆਉਂਦੇ ਆ?
ਦੇਖੋ ਜੀ, ਦੁਨੀਆ ਤਾਂ ਬਹੁਤ ਦੂਰੋਂ ਦੂਰੋਂ ਦੀ, ਬੰਬੇ ਕਲਕੱਤੇ ਤੱਕ ਆ ਗਏ ਨੇ ਇੱਥੇ।
ਹੂੰ
ਬੰਬੇ, ਕਲਕੱਤੇ, ਹਿਮਾਚਲ ਤੋਂ ਸ੍ਰੀ ਸ੍ਰੀਨਗਰ ਤੱਕ, ਜੰਮੂ ਕਸ਼ਮੀਰ ਤੱਕ ਆਉਂਦੇ ਨੇ ਬੰਦੇ ਜੀ।
ਹੂੰ ਦੂਰੋਂ ਦੂਰੋਂ ਬੰਦੇ।
ਬਹੁਤ ਦੂਰੋਂ ਦੂਰੋਂ ਬੰਦੇ ਆ ਜਾਂਦੇ ਨੇ ਜੀ।
ਤੇ ਸਰ, ਜਿਹੜਾ ਧਾਗਾ ਤੁਸੀਂ ਪਾਉਂਦੇ ਆ, ਤੇ ਇਹ ਜਿਹੜਾ ਧਾਗਾ ਪਾਉਣ ਲਈ ਕੀ ਕੁਛ ਕਰਨਾ ਪੈਂਦਾ ਅਗਲੇ ਨੂੰ? ਕ- ਕ- ਧਾਗਾ ਘਰੋਂ ਲਿਆਉਣਾ ਪੈਂਦਾ?
ਨਹੀਂ ਜੀ ਨਹੀਂ, ਧਾਗਾ ਮੈਂ ਆਪਣੇ ਕੋਲੋਂ ਦਿੰਦਾ ਜੀ। ਇਹ ਥੋੜ੍ਹਾ ਜਿਹਾ ਖਰਚਾ ਇਹ ਆ ਵੀ ਦਸ ਵੀਹ ਰੁਪਏ ਦੀਆਂ ਲੌਂਗ ਤੇ ਇਲਾਇਚੀਆਂ ਲਿਆਉਣੇ ਪੈਂਦੇ ਜੀ।
ਉਹ ਉਹ ਕਿਉਂ ਜ਼ਰੂਰੀ ਹੈ ਜੀ?
ਦੇਖੋ ਜੀ, ਉਹ ਫਿਰ ਮਾਲਕ ਦੀ ਕਿਰਪਾ, ਉਹ ਪੜ੍ਹ ਕੇ ਦੇ ਦਈਏ ਜੀ ਆਪਾਂ।
ਹੂੰ
ਲੌਂਗ ਤੇ ਇਲਾਇਚੀਆਂ ਪੜ੍ਹ ਕੇ ਦੇ ਦੀਆਂ, ਉਹ ਖਾਣ ਦੇ ਨਾਲ ਫਿਰ ਆਰਾਮ ਆਉਣਾ ਜੀ ਸਾਨੂੰ।
ਉਹ ਖਾਣਾ ਆਰਾਮ ਆ ਜਾਂਦਾ,
ਹਾਂਜੀ ਹਾਂਜੀ। ਦੇਖੋ ਜੀ, ਮਰੀਜ਼ਾਂ ਦਾ ਤਾਂ ਕੋਈ ਸ਼ਾਇਦ ਮੈਂ ਤੁਹਾਨੂੰ ਦੱਸਾਂ ਵੀ ਕੋਈ ਤਾਂਤਾ ਨਹੀਂ ਹੈ। ਮਰੀਜ਼ ਕਈ ਵਾਰੀ ਸੱਤਰ ਪਝੱਤਰ, ਕਈ ਵਾਰੀ ਸੌ ਤੋਂ ਵੀ ਵੱਧ ਗਿਣਤੀ ਹੋ ਜਾਂਦੀ ਹੈ ਜੀ।
ਗਿਣਤੀ ਹੋ ਜਾਂਦੀ ਹੈ।
ਹਾਂਜੀ ਹਾਂਜੀ। ਸਵੇਰੇ ਸੱਤ ਵਜੇ ਤੋਂ ਲਾ ਕੇ ਰਾਤ ਸੱਤ ਵਜੇ ਤੱਕ ਜੀ ਮੈਂ ਇੱਥੇ ਹੀ ਹੁੰਦਾ। ਡਾਕਟਰ ਕੋਲ ਧੱਕਿਆ ਬੰਦਾ ਇੱਥੇ ਆਵੇ, ਆਪਾਂ ਉਹ ਧਾਗਾ ਪਾਈ ਦਾ, ਉਹਦੇ ਨਾਲ ਉਹ ਮਾਲਕ ਦੀ ਕਿਰਪਾ, ਮਈਆ ਭਵਾਨ ਦੀ ਐਸੀ ਕਿਰਪਾ ਜੀ, ਸਾਰਿਆਂ ਨੂੰ ਆਰਾਮ ਆਉਂਦਾ ਜੀ ਉਹਦੇ ਨਾਲ।
ਹੂੰ ਹੂੰ ਆ ਤੁਸੀਂ ਇਹ ਵੀ ਕਿਹਾ ਸੀ ਕਿ ਕਈ ਹਸਪੀਟਲ ਤੋਂ ਵੀ ਆਏ ਆ।
ਹਾਂਜੀ ਹਾਂਜੀ, ਕਈ ਹਸਪੀਟਲ ਵਾਲੇ, ਜਿਵੇਂ ਵੱਡੇ ਵੱਡੇ ਹਸਪੀਟਲ ਹੈਗੇ ਆ, ਉੱਥੋਂ ਵੀ ਡਾਕਟਰ ਕਹਿ ਦਿੰਦੇ, ਉਹਨਾਂ ਨੂੰ ਵੀ ਪਤਾ ਲੱਗਿਆ ਹੋਇਆ ਡਾਕਟਰਾਂ ਨੂੰ, ਉਹ ਵੀ ਕਈ ਵਾਰੀ ਭੇਜ ਦਿੰਦੇ ਵੀ ਤੁਸੀਂ ਫਿਲੌਰ ਜਾਓ, ਬੱਸ ਸਟੈਂਡ 'ਤੇ ਜਾਓ, ਉੱਥੋਂ ਧਾਗਾ ਪਾਓ ਤਾਂ ਫਿਰ ਤੁਹਾਡਾ ਠੀਕ ਰਹੂਗਾ ਆਰਾਮ।
ਹੂੰ
ਦੇਖੋ ਜੀ, ਫਿਲਹਾਲ ਤਾਂ ਹੁਣ ਕੋਈ ਗਿਣਤੀ ਨਹੀਂ ਹੈ ਜੀ।
ਹੂੰ
ਜਦ ਦਾ ਮੈਂ ਇੱਥੇ ਬੈਠਾ ਜੀ, ਤੁਸੀਂ ਦੇਖੋ ਵੀਹ ਬਾਈ ਸਾਲ ਹੋ ਗਏ, ਕੋਈ ਅਣਗਿਣਤੇ ਧਾਗੇ ਪਾਏ ਨੇ ਜੀ।
ਪਤਾ ਨਹੀਂ ਕਿੰਨੇ ਕੁ ਪਾ ਚੁੱਕੇ ਆ।
ਕੋਈ ਹੁਣ ਅੰਦਾਜ਼ਾ ਨਹੀਂ ਜੀ ਕੋਈ।
ਤੇ ਤੇ ਇਹਨਾਂ ਦੀ ਕੋਈ ਏਜ ਲਿਮਟ ਵੀ ਹੈਗੀ ਆ ਧਾਗਾ ਪਾਉਣ ਲਈ?
ਨਾ ਜੀ ਨਾ, ਛੋਟੇ ਬੱਚੇ ਤੋਂ ਜੰਮਦਾ ਬੱਚਾ ਜੇ ਹੁਣ ਬੁਖਾਰ ਚੜ੍ਹ ਗਿਆ, ਨਹੀਂ ਹਟਦਾ, ਸੀਨੇ 'ਚ ਬੁਖਾਰ ਚੜ੍ਹਦਾ, ਉਹ ਵੀ ਆਪਾਂ ਧਾਗਾ ਪਾਈਦਾ।
ਹੂੰ
ਬੱਚੇ ਦੇ, ਜੱਚੇ ਦੇ, ਸਾਰਿਆਂ ਦੇ ਪਾਈਦਾ ਧਾਗਾ ਜੀ।
Punjabi Station ਦੇਖ ਰਹੇ ਹੋ ਤੁਸੀਂ, ਕੈਮਰਾ ਪਰਸਨ ਵਿਜੇ ਮਾਨ ਦੇ ਨਾਲ ਮੈਂ ਲਾਲ ਕਮਲ। ਬਹੁਤ ਸਾਰੀਆਂ ਬਿਮਾਰੀਆਂ ਨਾਲ ਲੋਕੀ ਅੱਜ ਕੱਲ੍ਹ ਘਿਰੇ ਹੋਏ ਨੇ ਤੇ ਵੱਖ-ਵੱਖ ਡਾਕਟਰਾਂ ਦੀ ਲੋਕੀ ਸਲਾਹ ਲੈ ਰਹੇ ਨੇ, ਪਰ ਇੱਥੇ ਅੱਜ ਅਸੀਂ ਜਿਸ ਇਨਸਾਨ ਦੇ ਨਾਲ ਤੁਹਾਨੂੰ ਮਿਲਾ ਰਹੇ ਹਾਂ, ਇੱਥੇ ਫ੍ਰੀ ਆਫ ਕਾਸਟ ਜਿਹੜਾ ਉਹ ਲੋਕਾਂ ਦਾ ਜਿਹੜਾ ਇਲਾਜ ਕੀਤਾ ਜਾਂਦਾ। ਇੱਥੇ ਟਾਈਫਾਈਡ ਦਾ ਇਲਾਜ ਕੀਤਾ ਜਾਂਦਾ, ਇੱਥੇ ਸਰਵਾਈਕਲ ਦਾ ਇਲਾਜ ਕੀਤਾ ਜਾਂਦਾ, ਯੂਰਿਕ ਐਸਿਡ ਦਾ ਇਲਾਜ ਕੀਤਾ ਜਾਂਦਾ। ਤੇ ਨਾਲ ਦੀ ਨਾਲ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਇੱਥੇ ਜਿਹੜਾ ਆ ਉਹ ਕਈ ਤਰ੍ਹਾਂ ਦੇ ਜਿਹੜੇ ਆ ਉਹ ਇਲਾਜ ਕੀਤੇ ਜਾਂਦੇ, ਪਰ ਇਲਾਜ ਕਰਨ ਦਾ ਜਰੀਆ ਕੀ ਹੈ, ਇਲਾਜ ਕਰਨ ਲਈ ਦਵਾਈ ਕੀ ਦਿੱਤੀ ਜਾਂਦੀ ਹੈ, ਤੇ ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਅੱਜ ਦੀ ਇਸ ਸਟੋਰੀ ਦੇ ਵਿੱਚ। ਇੱਥੇ ਆ ਕੇ ਇੱਕ ਧਾਗਾ ਪਾਇਆ ਜਾਂਦਾ ਤੇ ਧਾਗਾ ਪਾਉਣ ਦੇ ਨਾਲ ਜਿਹੜੀਆਂ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਉਹ ਠੀਕ ਹੋ ਜਾਂਦੀਆਂ। ਇਹ ਦਾਅਵਾ ਅਸੀਂ ਨਹੀਂ ਕਰਦੇ, ਇਹ ਦਾਅਵਾ ਲੋਕ ਕਰਦੇ ਨੇ ਜਿਹੜੇ ਇੱਥੋਂ ਆਣ ਕੇ ਧਾਗਾ ਪਵਾ ਕੇ ਗਏ ਨੇ। ਤੇ ਨਾਲ ਦੀ ਨਾਲ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ, ਅਸੀਂ ਕਦਾਚਿਤ ਵੀ ਇਹ ਨਹੀਂ ਕਹਿੰਦੇ ਕਿ ਤੁਸੀਂ ਇੱਥੇ ਆਣ ਕੇ ਧਾਗਾ ਪਾਓ, ਪਰ ਨਾਲ ਦੀ ਨਾਲ ਇਹ ਗੱਲ ਜ਼ਰੂਰੀ ਹੈ ਕਿ ਇੱਥੇ ਸਾਨੂੰ ਕੁਝ ਲੋਕ ਮਿਲੇ ਜਿਨ੍ਹਾਂ ਨੇ ਧਾਗਾ ਪਵਾਇਆ ਤੇ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਉਹ ਸੁਖੀ ਹੋ ਗਈ ਤੇ ਨਾਲ ਦੀ ਨਾਲ ਉਹਨਾਂ ਨੂੰ ਮੁੜ ਕੇ ਜਿਹੜਾ ਬੁਖਾਰ ਵੀ ਨਹੀਂ ਹੋਇਆ। ਸਾਡੇ ਨਾਲ ਮੌਜੂਦ ਨੇ ਸੋਹਣ ਲਾਲ ਢੋਲੀ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਉਹ ਇਲਾਜ ਜਿਹੜਾ ਉਹ ਕਿਸ ਤਰ੍ਹਾਂ ਕਰਦੇ ਨੇ। ਆਪਾਂ ਗੱਲਬਾਤ ਕਰ ਲੈਂਦੇ ਹਾਂ ਸੋਹਣ ਲਾਲ ਢੋਲੀ ਜੀ ਨਾਲ। ਸਰ, ਸਵਾਗਤ ਤੁਹਾਡਾ ਪੰਜਾਬੀ ਸਟੇਸ਼ਨ ਤੇ।
ਮੈਂ ਧੰਨਵਾਦੀ ਹਾਂ ਜੀ।
ਤੇ ਸਰ, ਕੀ ਕਹੋਗੇ ਜੀ ਤੁਸੀਂ, ਜਿਹੜਾ ਤੁਸੀਂ ਧਾਗਾ ਪਾਉਂਦੇ ਆ, ਇਹ ਸਿਲਸਿਲਾ ਕਦੋਂ ਸ਼ੁਰੂ ਹੋਇਆ ਸੀ?
ਇਹ ਸਿਲਸਿਲਾ ਤੁਸੀਂ ਇਹ ਦੇਖੋ ਜੀ, ਪਹਿਲਾਂ ਸਾਡੇ ਬਜ਼ੁਰਗ ਕਰਦੇ ਹੁੰਦੇ ਸੀ, ਸਾਡੇ ਡੈਡੀ ਕਰਦੇ ਹੁੰਦੇ ਸੀ।
ਹੂੰ
ਉਸ ਤੋਂ ਬਾਅਦ ਵੀਹ ਬਾਈ ਸਾਲ ਹੋ ਗਏ ਜੀ ਮੈਨੂੰ ਇਹ ਕੰਮ ਕਰਦਿਆਂ। ਮੈਨੂੰ ਇੱਥੇ ਹੋ ਗਏ ਘੱਟੋ ਘੱਟ ਪੈਂਤੀ ਸਾਲ।
ਹੂੰ
ਉਸ ਤੋਂ ਬਾਅਦ ਵੀਹ ਬਾਈ ਸਾਲ ਹੋ ਗਏ ਮੈਨੂੰ ਇਹ ਧਾਗਾ ਪਾਉਂਦੇ ਨੂੰ ਇੱਥੇ।
ਤੇ ਕਿਹੜੀ ਕਿਹੜੀ ਬਿਮਾਰੀ ਦਾ ਆਪਾਂ ਧਾਗਾ ਪਾਉਂਦੇ ਆ
ਦੇਖੋ ਜੀ, ਵੈਸੇ ਤਾਂ ਹਰ ਬਿਮਾਰੀ ਦਾ ਧਾਗਾ ਆਪਾਂ ਪਾਉਂਦੇ ਹਾਂ ਜੀ, ਜਿਵੇਂ ਸਰਵਾਈਕਲ ਹੋ ਗਿਆ, ਟਾਈਫਾਈਡ ਹੋ ਗਿਆ, ਯੂਰੀਆ ਐਸਿਡ ਹੋ ਗਿਆ ਅਤੇ ਆਹ ਹੱਥ ਪੈਰ ਸੁੱਜ ਜਾਂਦੇ ਆ, ਇਹ ਹਰ ਚੀਜ਼ ਦਾ ਧਾਗਾ ਪਾਈਦਾ ਜੀ ਆਪਾਂ।
ਤੇ ਕਿੱਥੋਂ ਕਿੱਥੋਂ ਲੋਕ ਆਪਣੇ ਕੋਲ ਆਉਂਦੇ ਆ?
ਦੇਖੋ ਜੀ, ਦੁਨੀਆ ਤਾਂ ਬਹੁਤ ਦੂਰੋਂ ਦੂਰੋਂ ਦੀ, ਬੰਬੇ ਕਲਕੱਤੇ ਤੱਕ ਆ ਗਏ ਨੇ ਇੱਥੇ।
ਹੂੰ
ਬੰਬੇ, ਕਲਕੱਤੇ, ਹਿਮਾਚਲ, ਇੱਧਰੋਂ ਸ੍ਰੀ ਸ੍ਰੀਨਗਰ ਤੱਕ, ਜੰਮੂ ਕਸ਼ਮੀਰ ਤੱਕ ਆਉਂਦੇ ਨੇ ਬੰਦੇ ਜੀ।
ਹੂੰ ਦੂਰੋਂ ਦੂਰ ਬੰਦੇ।
ਬਹੁਤ ਦੂਰੋਂ ਦੂਰੋਂ ਬੰਦੇ ਆ ਜਾਂਦੇ ਨੇ ਜੀ।
ਤੇ ਸਰ, ਜਿਹੜਾ ਧਾਗਾ ਤੁਸੀਂ ਪਾਉਂਦੇ ਆ ਤੇ ਇਹ ਜਿਹੜਾ ਧਾਗਾ ਪਾਉਣ ਲਈ ਕੀ ਕੁਛ ਕਰਨਾ ਪੈਂਦਾ ਅਗਲੇ ਨੂੰ? ਧਾਗਾ ਘਰੋਂ ਲਿਆਉਣਾ ਪੈਂਦਾ?
ਨਹੀਂ ਜੀ ਨਹੀਂ, ਧਾਗਾ ਮੈਂ ਆਪਣੇ ਕੋਲੋਂ ਦਿੰਦਾ ਜੀ। ਇਹ ਥੋੜ੍ਹਾ ਜਿਹਾ ਖਰਚਾ ਇਹ ਆ ਵੀ ਦਸ ਵੀਹ ਰੁਪਏ ਦੀਆਂ ਲੌਂਗ ਅਤੇ ਇਲਾਇਚੀਆਂ ਲਿਆਉਣੇ ਪੈਂਦੇ ਜੀ।
ਉਹ ਉਹ ਕਿਉਂ ਜ਼ਰੂਰੀ ਹੈ ਜੀ?
ਦੇਖੋ ਜੀ, ਉਹ ਫਿਰ ਮਾਲਕ ਦੀ ਕਿਰਪਾ, ਉਹ ਪੜ੍ਹ ਕੇ ਦੇ ਦਈਏ ਜੀ ਆਪਾਂ।
ਹੂੰ
ਲੌਂਗ ਅਤੇ ਇਲਾਇਚੀਆਂ ਪੜ੍ਹ ਕੇ ਦੇ ਦੀਆਂ, ਉਹ ਖਾਣ ਦੇ ਨਾਲ ਫਿਰ ਆਰਾਮ ਆਉਣਾ ਜੀ ਸਾਨੂੰ।
ਉਹ ਖਾਣਾ ਆਰਾਮ ਆ ਜਾਂਦਾ।
ਹਾਂਜੀ ਹਾਂਜੀ।
ਤੇ ਹਰ ਰੋਜ਼ ਕਿੰਨੇ ਕੁ ਆ ਜਾਂਦੇ ਆ ਤੁਹਾਡੇ ਕੋਲ ਗਾਹਕ?
ਦੇਖੋ ਜੀ, ਮਰੀਜ਼ਾਂ ਦਾ ਤਾਂ ਕੋਈ ਸ਼ਾਇਦ ਮੈਂ ਤੁਹਾਨੂੰ ਦੱਸਾਂ ਵੀ ਕੋਈ ਤਾਂਤਾ ਨਹੀਂ ਹੈ। ਮਰੀਜ਼ ਕਈ ਵਾਰੀ ਸੱਤਰ ਪਝੱਤਰ, ਕਈ ਵਾਰੀ ਸੌ ਤੋਂ ਵੀ ਵੱਧ ਗਿਣਤੀ ਹੋ ਜਾਂਦੀ ਹੈ ਜੀ।
ਗਿਣਤੀ ਹੋ ਜਾਂਦੀ ਹੈ।
ਹਾਂਜੀ ਹਾਂਜੀ। ਸਵੇਰੇ ਸੱਤ ਵਜੇ ਤੋਂ ਲਾ ਕੇ ਰਾਤ ਸੱਤ ਵਜੇ ਤੱਕ ਜੀ ਮੈਂ ਇੱਥੇ ਹੀ ਹੁੰਦਾ।
ਤੁਸੀਂ ਇੱਥੇ ਹੁੰਦੇ ਆ ਤੇ ਧਾਗਾ ਪਾਉਂਦੇ ਰਹਿੰਦੇ ਆ ਤੇ ਕੋਈ ਚਾਰਜ ਕਰਦੇ ਹੋ?
ਹਾਂਜੀ ਹਾਂਜੀ। ਹਾਂਜੀ, ਧਾਗਾ ਪਾਈਦਾ ਜੀ। ਨਹੀਂ ਜੀ ਨਹੀਂ, ਫ੍ਰੀ ਸੇਵਾ ਹੈ ਜੀ, ਤਾਂ ਉਹਦਾ ਚਾਰਜ ਕੋਈ ਨਹੀਂ ਜੀ।
ਸੁਣ ਲਾ ਜੀ, ਇੱਕ ਗੱਲ ਹੋਰ ਅਸੀਂ ਜਾਣਨੀ ਚਾਹੁੰਦੇ ਹਾਂ, ਬਾਈ ਚਾਂਸ ਜੇ ਲੋਕੀ ਬਿਮਾਰੀਆਂ ਬੰਦੇ ਨੂੰ ਘੇਰ ਲੈਂਦੀਆਂ ਤੇ ਉਹ ਤੁਹਾਡੇ ਕੋਲੋਂ ਧਾਗਾ ਪਵਾ ਜਾਂਦਾ, ਡਾਕਟਰ ਕੋਲੋਂ ਦਵਾਈ ਲੈਣੀ ਬੰਦ ਕਰ ਦਿੰਦਾ ਤੇ ਉਹਦੀ ਸਿਹਤ ਵਿਗੜ ਜਾਂਦੀ ਹੈ ਫਿਰ?
ਜੀ ਹਾਂ। ਹਾਂਜੀ ਹਾਂਜੀ। ਦੇਖੋ ਦੇਖੋ ਇਸ ਤਰ੍ਹਾਂ ਹੈ ਜੀ, ਦੇਖੋ ਜਦੋਂ ਡਾਕਟਰ ਕੋਲ ਧੱਕਿਆ ਬੰਦਾ ਇੱਥੇ ਆਵੇ, ਆਪਾਂ ਉਹ ਧਾਗਾ ਪਾਈਦਾ, ਉਹਦੇ ਨਾਲ ਉਹ ਮਾਲਕ ਦੀ ਕਿਰਪਾ, ਮਈਆ ਭਾਂ ਦੀ ਐਸੀ ਕਿਰਪਾ ਜੀ, ਸਾਰਿਆਂ ਨੂੰ ਆਰਾਮ ਆਉਂਦਾ ਜੀ ਉਹਦੇ ਨਾਲ।
ਹੂੰ ਹੂੰ ਤੁਸੀਂ ਇਹ ਵੀ ਕਿਹਾ ਸੀ ਕਿ ਕਈ ਹਸਪੀਟਲ ਤੋਂ ਵੀ ਆਏ ਆ।
ਹਾਂਜੀ ਹਾਂਜੀ। ਕਈ ਹਸਪੀਟਲ ਵਾਲੇ, ਜਿਵੇਂ ਵੱਡੇ ਵੱਡੇ ਹਸਪੀਟਲ ਹੈਗੇ ਆ, ਉੱਥੋਂ ਵੀ ਡਾਕਟਰ ਕਹਿ ਦਿੰਦੇ, ਉਹਨਾਂ ਨੂੰ ਵੀ ਪਤਾ ਲੱਗਿਆ ਹੋਇਆ ਡਾਕਟਰਾਂ ਨੂੰ, ਉਹ ਵੀ ਕਈ ਵਾਰੀ ਭੇਜ ਦਿੰਦੇ ਵੀ ਤੁਸੀਂ ਫਿਲੌਰ ਜਾਓ, ਬੱਸ ਸਟੈਂਡ 'ਤੇ ਜਾਓ, ਉੱਥੋਂ ਧਾਗਾ ਪਾਓ ਤਾਂ ਫਿਰ ਤੁਹਾਡਾ ਠੀਕ ਰਹੂਗਾ ਆਰਾਮ।
ਹੂੰ ਤੇ ਹੁਣ ਤੱਕ ਕਿੰਨੇ ਕੁ ਲੋਕਾਂ ਦਾ ਤੁਸੀਂ ਧਾਗਾ ਪਾ ਕੇ ਇਲਾਜ ਕਰ ਚੁੱਕੇ ਹੋ?
ਦੇਖੋ ਜੀ, ਫਿਲਹਾਲ ਤਾਂ ਹੁਣ ਕੋਈ ਗਿਣਤੀ ਨਹੀਂ ਹੈ ਜੀ।
ਹੂੰ
ਜਦ ਦਾ ਮੈਂ ਇੱਥੇ ਬੈਠਾ ਜੀ, ਤੁਸੀਂ ਦੇਖੋ ਵੀਹ ਬਾਈ ਸਾਲ ਹੋ ਗਏ, ਕੋਈ ਅਣਗਿਣਤੇ ਧਾਗੇ ਪਾਏ ਨੇ ਜੀ।
ਪਤਾ ਨਹੀਂ ਕਿੰਨੇ ਕੁ ਪਾ ਚੁੱਕੇ ਆ।
ਕੋਈ ਹੁਣ ਅੰਦਾਜ਼ਾ ਨਹੀਂ ਜੀ ਕੋਈ।
ਤੇ ਇਹਨਾਂ ਦੀ ਕੋਈ ਏਜ ਲਿਮਟ ਵੀ ਹੈਗੀ ਆ ਧਾਗਾ ਪਾਉਣ ਲਈ?
ਨਾ ਜੀ ਨਾ, ਛੋਟੇ ਬੱਚੇ ਤੋਂ ਜੰਮਦਾ ਬੱਚਾ ਜੇ ਹੁਣ ਬੁਖਾਰ ਚੜ੍ਹ ਗਿਆ, ਨਹੀਂ ਹਟਦਾ, ਸਿਲੇ 'ਚ ਬੁਖਾਰ ਚੜ੍ਹਦਾ, ਉਹ ਵੀ ਆਪਾਂ ਧਾਗਾ ਪਾਈਦਾ।
ਹੂੰ
ਬੱਚੇ ਦੇ, ਜੱਚੇ ਦੇ, ਸਾਰਿਆਂ ਦੇ ਪਾਈਦਾ ਧਾਗਾ ਜੀ।
ਹੂੰ
ਲਿਮਟ ਕੋਈ ਨਹੀਂ, ਚਾਹੇ ਕੋਈ ਬੱਚਾ, ਚਾਹੇ ਕੋਈ ਸਿਆਣਾ, ਚਾਹੇ ਨੌਜਵਾਨ, ਜਿਹੜਾ ਮਰਜ਼ੀ ਹੈ ਜੀ, ਸਭ ਦੇ ਧਾਗਾ ਪਾ ਦਈਦਾ।
ਸਾਰਿਆਂ ਤੱਕ ਪਾਉਂਦੇ ਤੇ ਰਿਜ਼ਲਟ ਜਿਹੜੇ ਪੋਜ਼ਿਟਿਵ ਆਉਂਦੇ ਦੇਖਦੇ ਆ ਤੁਹਾਨੂੰ?
ਹਾਂਜੀ ਹਾਂਜੀ। ਹਾਂ, ਰਿਜ਼ਲਟ ਮਾਰੇ ਸਹੀ ਆਉਂਦਾ ਬਿਲਕੁਲ। ਉਹ ਆ ਕੇ ਆਪ ਹੀ ਦੱਸਦੇ ਨੇ ਵੀ ਮੈਂ ਠੀਕ ਹਾਂ ਹੁਣ, ਬਿਲਕੁਲ ਸਹੀ ਹੈ।
ਹੂੰ ਹੁਣ ਠੀਕ ਹੈ,
ਕਈ ਸੇਵਾ ਪਾਣੀ ਦੇ ਕੇ ਜਾਂਦੇ, ਪਰ ਅਸੀਂ ਸੇਵਾ ਲੈਂਦੇ ਨਹੀਂ ਕੋਈ ਵੀ।
ਲੈਂਦੇ ਨਹੀਂ ਆ।
ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਦੁਖੀ ਆ, ਉਹ ਧਾਗਾ ਪਾਉਣ ਜਾਂ ਦਵਾਈ ਖਾਣ?
ਦੇਖੋ ਜੀ, ਮੈਂ ਤਾਂ ਇਹ ਗੱਲ ਕਰਦਾ ਵੀ ਨਾ ਤਾਂ ਤਾਗਾ ਪਾਉਣ, ਨਾ ਕਿਸੇ ਡਾਕਟਰ ਪਾਸ ਜਾਣ, ਡਾਕਟਰ ਤੋਂ ਛੁਟਕਾਰਾ ਪਾਵੇ ਜਾਂ ਨਵਾਂ ਸਾਲ ਚੜ੍ਹੇ ਸੁੱਖਾਂ ਚਾਵਾਂ ਨਾਲ ਚੜ੍ਹੇ ਜੀ, ਬਿਮਾਰੀਆਂ ਖਤਮ ਹੋਣ ਜੀ, ਦੋ ਹਜ਼ਾਰ ਪੱਚੀ 'ਚ ਖਤਮ ਹੋ ਜਾਣ, ਦੋ ਹਜ਼ਾਰ ਛੱਬੀ ਸਾਰੇ ਤੰਦਰੁਸਤ ਬਸਣ ਜੀ।
ਧੰਨਵਾਦ, ਬਹੁਤ ਬਹੁਤ ਧੰਨਵਾਦ।
ਹੂੰ, ਕੋਈ ਗੱਲ ਨਹੀਂ।
ਸਾਡੇ ਨਾਲ ਸਾਡੇ ਨਾਲ ਸੋਹਣ ਲਾਲ ਢੋਲੀ ਜੀ ਸਨ, ਜਿਹੜੇ ਕਿ ਬਹੁਤ ਸਾਰੀਆਂ ਬਿਮਾਰੀਆਂ ਦਾ ਧਾਗਾ ਪਾਉਂਦੇ ਹਨ ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਰਿਜ਼ਲਟ ਪੋਜ਼ਿਟਿਵ ਇਸ ਤਰ੍ਹਾਂ ਲੱਗਦੇ ਨੇ ਕਿਉਂਕਿ ਜਦੋਂ ਇੱਕ ਬੰਦੇ ਨੂੰ ਆਰਾਮ ਆ ਜਾਂਦਾ, ਫਿਰ ਉਹ ਗਾਹਾਂ ਆਪਣੇ ਰਿਸ਼ਤੇਦਾਰਾਂ ਨੂੰ ਜਿਹੜੇ ਨਾਲ ਲੈ ਕੇ ਇਸ ਛੋਟੀ ਜਿਹੀ ਦੁਕਾਨ ਤੇ ਜਿਹੜਾ ਉਹ ਆਉਂਦੇ ਨੇ। ਤੇ ਇਹ ਨਾਲ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਅਸੀਂ ਕਦੇ ਵੀ ਇਹ ਐਡਵਾਈਸ ਨਹੀਂ ਕਰਦੇ ਕਿ ਤੁਸੀਂ ਧਾਗਾ ਪਾਓ, ਨਾ ਹੀ ਅਸੀਂ ਇਸ ਗੱਲ ਦੀ ਪ੍ਰੋੜਤਾ ਕਰਦੇ ਹਾਂ।
ਜੀਤਾ ਬਕਾਪੁਰ।
ਇਹ ਕਿੱਥੋਂ ਆਏ ਆਪਾਂ?
ਬਕਾਪੁਰ ਤੋਂ ਜੀ।
ਬਕਾਪੁਰ ਤੋਂ।
ਹਾਂਜੀ।
ਜਿੱਥੇ ਵੀ ਕੀ ਕਰਨ ਆਏ ਸੀ?
ਇਹ ਮੈਂ ਟਾਈਫਾਈਡ ਦਾ ਧਾਗਾ ਪਵਾਉਣ ਆਇਆ ਸੀਗਾ ਜੀ।
ਹਾਂ, ਕਿੰਨੀ ਕੁ ਦੇਰ ਤੋਂ ਤੁਹਾਨੂੰ ਟਾਈਫਾਈਡ ਹੋ ਰਿਹਾ?
ਟਾਈਫਾਈਡ ਮੈਨੂੰ ਹੁਣ ਜਿੱਦਾਂ ਡੇਢ ਕੁ ਮਹੀਨਾ, ਦੋ ਮਹੀਨੇ ਹੋ ਗਏ ਹੁਣ ਹੁੰਦੇ ਨੂੰ।
ਹਾਂ।
ਪਹਿਲਾਂ ਮੈਂ ਧਾਗਾ ਪਵਾਇਆ ਸੀਗਾ, ਉਦੋਂ ਮੈਂ ਸਹੀ ਰਿਹਾ ਉਹਨਾਂ ਟਾਈਮ।
ਹਾਂ।
ਧਾਗਾ ਜਦੋਂ ਟੁੱਟ ਗਿਆ, ਉਦੋਂ ਬਾਅਦ ਚੋਂ ਫੇਰ ਦੁਬਾਰਾ ਹੋਣ ਲੱਗਾ ਜੀ।
ਦੁਬਾਰਾ ਫਿਰ ਹੋਣ ਲੱਗਾ।
ਹਾਂਜੀ।
ਤੇ ਧਾਗਾ ਪਾਉਣ ਦੇ ਨਾਲ ਕਿੰਨਾ ਕੁ ਆਰਾਮ ਆ ਗਿਆ ਸੀ?
ਆਰਾਮ ਕਾਫੀ ਜੀ। ਅੱਗੇ ਤਾਂ ਮੈਨੂੰ ਜਿੱਦਾਂ ਛੇ ਮਹੀਨੇ ਬਾਅਦ ਹੀ ਹੋ ਜਾਂਦਾ ਸੀ।
ਜੀ।
ਤੇ ਫਿਰ ਮੈਂ ਜਿੱਦਾਂ ਢਾਈ ਕੁ ਢਾਈ ਕੁ ਸਾਲ ਮੈਂ ਸਹੀ ਰਿਹਾ ਧਾਗੇ ਨਾਲ।
ਜੀ ਜੀ।
ਹਾਂਜੀ, ਉਸ ਤੋਂ ਬਾਅਦ ਜਿੱਦਾਂ ਹੁਣ ਮੈਂ ਪਵਾਇਆ ਦੁਬਾਰਾ।
ਦੁਬਾਰਾ ਫਿਰ ਪਵਾਇਆ।
ਹਾਂਜੀ।
ਹਾਂਜੀ ਮਾਤਾ, ਕੀ ਨਾਮ ਜੀ?
ਜਸਵਿੰਦਰ ਕੌਰ।
ਕਿੱਥੋਂ ਆਏ ਜੀ?
ਇਹ ਡਿੰਗਰੀਆਂ ਤੋਂ।
ਇਹ ਕੀ ਕਰਨ ਆਏ ਸੀ?
ਅਸੀਂ ਇੱਧਰ ਮੇਰੀ ਭੈਣ ਹੈ, ਮਿਲਣ ਆਏ ਸੀ ਨਾ, ਕਹਿੰਦੀ ਬੁਖਾਰ ਕੁੜੀ ਦਾ ਬਣਾ ਲੈ ਜਾਇਓ ਤੁਸੀਂ।
ਹਾਂ।
ਬੁਖਾਰ ਇਹਨੂੰ ਚੜਦਾ ਆ ਵਾ, ਫੇਰ ਉਤਰ ਜਾਂਦਾ ਘੰਟੇ ਦੋ ਘੰਟੇ।
ਅੱਛਾ ਜੀ।
ਹਾਂਜੀ।
ਤੇ ਹੁਣ ਧਾਗਾ ਪਾਉਣ ਆਏ ਸੀ?
ਧਾਗਾ ਪਵਾਉਣ ਆਏ ਸੀ, ਸਾਨੂੰ ਦੱਸਿਆ, ਕਹਿੰਦੇ ਇੱਥੇ ਕਰਦੇ ਆ ਤਾਂ ਪਵਾ ਲਿਆਓ।
ਅੱਛਾ ਜੀ।
ਹਾਂਜੀ।
ਤੇ ਕੀ ਕਹਿੰਦੇ ਕਿ ਆਰਾਮ ਆ ਜਾਂਦਾ ਧਾਗਾ ਪਾਉਣ ਨਾਲ?
ਪਤਾ ਨਹੀਂ, ਮੈਨੂੰ ਦੱਸਦੇ, ਕਹਿੰਦੇ ਆ ਜਾਂਦਾ ਆਰਾਮ। ਹਾਂਜੀ।
ਸਰ, ਕੀ ਨਾਮ ਆਪਣਾ ਜੀ?
ਮੇਰਾ ਸੰਦੀਪ ਕੁਮਾਰ।
ਕਿਹੜਾ ਪਿੰਡ ਜੀ?
ਭਵਿਆਣਾ ਜੀ।
ਭਵਿਆਣਾ ਕਿੱਥੇ ਪੈਂਦਾ ਇਹ?
ਇਹ ਆਪਣੇ ਅਹ, ਹੁਸ਼ਿਆਰਪੁਰ ਰੋਡ।
ਹੁਸ਼ਿਆਰਪੁਰ ਰੋਡ ਤੇ।
ਹਾਂਜੀ, ਫਗਵਾੜੇ ਤੋਂ ਚੌਦਾਂ ਪੰਦਰਾਂ ਕਿਲੋਮੀਟਰ ਦੂਰ ਹੈ।
ਸਪੈਸ਼ਲ ਧਾਗਾ ਪਾਉਣ ਲਈ ਆਏ ਸੀ?
ਹਾਂਜੀ, ਮੇਰੇ ਸਹੁਰੇ ਆ ਇੱਥੇ ਸਿੰਘ।
ਅੱਛਾ ਜੀ।
ਮੈਨੂੰ ਪਤਾ ਲੱਗਾ ਸੀਗਾ ਕਿ ਇੱਥੇ ਧਾਗਾ ਪਾਉਂਦੇ ਆ।
ਅੱਛਾ ਜੀ।
ਸਰਵਾਈਕਲ ਦਾ, ਹਾਂਜੀ।
ਕੀ ਪ੍ਰੋਬਲਮ ਕੀ ਸੀ ਆਪਾਂ ਨੂੰ?
ਸਰਵਾਈਕਲ ਦੀ ਸੀ।
ਸਰਵਾਈਕਲ ਦੀ ਸੀ।
ਹਾਂਜੀ।
ਪਹਿਲਾਂ ਕਿਸੇ ਨੂੰ ਆਰਾਮ ਵੀ ਆਇਆ ਸਰਵਾਈਕਲ ਤੋਂ?
ਪਹਿਲਾਂ ਨਹੀਂ, ਮੈਂ ਪਹਿਲਾਂ ਟਾਈਫਾਈਡ ਦਾ ਪਵਾਇਆ ਸੀਗਾ, ਉਹਦਾ ਮੈਨੂੰ ਫਰਕ ਸੀਗਾ।
ਹਾਂਜੀ। ਅੱਛਾ ਜੀ।
ਮੈਂ ਹੁਣ ਸਰਵਾਈਕਲ ਦਾ ਪਵਾਉਣ ਆਇਆ ਦੁਬਾਰਾ।
ਟਾਈਫਾਈਡ ਠੀਕ ਰਿਹਾ ਸੀ?
ਹਾਂਜੀ ਹਾਂਜੀ।
ਦੁਬਾਰਾ ਟਾਈਫਾਈਡ ਨਹੀਂ ਹੋਇਆ?
ਨਹੀਂ ਜੀ, ਦੁਬਾਰਾ ਨਹੀਂ ਜੀ ਹੋਇਆ।
ਜਿਨ੍ਹਾਂ ਨੂੰ ਆਰਾਮ ਆਇਆ। ਕਹਿੰਦੇ ਜੇ ਪਰਮਾਤਮਾ ਕਿਸੇ ਨੂੰ ਆਰਾਮ ਦੇਣਾ ਚਾਹਵੇ ਤੇ ਉਹ ਸਵਾਹ ਦੀ ਚੁਟਕੀ ਨਾਲ ਵੀ ਆਰਾਮ ਆ ਜਾਂਦਾ, ਪਰ ਉਹ ਪਰਮਾਤਮਾ ਨੇ ਲਿਖਿਆ ਹੋ ਕਿ ਇਸ ਬੰਦੇ ਨੂੰ ਆਰਾਮ ਜਿਹੜਾ ਦੇਣਾ ਹੈ। ਤੇ ਬਹੁਤ ਸਾਰੇ ਲੋਕਾਂ ਨਾਲ ਅਸੀਂ ਗੱਲਬਾਤ ਵੀ ਕੀਤੀ, ਬਹੁਤ ਸਾਰੇ ਲੋਕ ਇੱਥੇ ਆਏ ਵੀ, ਉਹਨਾਂ ਨਾਲ ਗੱਲਬਾਤ ਕੀਤੀ ਜਿਹੜੇ ਇੱਥੋਂ ਤੰਦਰੁਸਤ ਹੋ ਕੇ ਵੀ ਗਏ ਤੇ ਉਹ ਉਹਨਾਂ ਨੇ ਉਹਨਾਂ ਨੇ ਇੱਥੋਂ ਆਣ ਕੇ ਲਾਭ ਉਠਾਇਆ। ਸਾਡੀ ਇਹ ਸਟੋਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕੀ ਆਪਣੇ ਕਮੈਂਟਸ ਦੇ ਵਿੱਚ ਸਾਨੂੰ ਇਹ ਵੀ ਦੱਸ ਦਿਓ ਕਿ ਧਾਗਾ ਪਾਉਣਾ ਚਾਹੀਦਾ ਜਾਂ ਫਿਰ ਸਾਨੂੰ ਦਵਾਈ ਖਾਣੀ ਚਾਹੀਦੀ ਹੈ। ਤੁਹਾਡੇ ਕਮੈਂਟਸ ਦੀ ਸਾਨੂੰ ਉਡੀਕ ਰਹੇਗੀ, ਅਸੀਂ ਉਡੀਕ ਕਰਾਂਗੇ ਤੁਹਾਡੇ ਕਮੈਂਟਸ ਦੇ ਜ਼ਰੀਏ ਕਿ ਸਾਨੂੰ ਕੀ ਕਰਨਾ ਚਾਹੀਦਾ ਤੇ ਲੋਕਾਂ ਨੂੰ ਕਿੱਧਰਲੇ ਪਾਸੇ ਜਿਹੜਾ ਉਹ ਜਾਣਾ ਚਾਹੀਦਾ। ਕੈਮਰਾ ਪਰਸਨ ਵਿਜੇ ਮਾਨ ਦੇ ਨਾਲ ਲਾਲ ਕਮਲ, ਪੰਜਾਬੀ ਸਟੇਸ਼ਨ ਲਈ।